ਲੜਦੇ ਲੜਦੇ ਪਸ਼ੂ ਲੜਦੇ ਲੜਦੇ ਸੜਕ ਤੇ ਆ ਗਏ ਸੀਗੇ, ਝਾੜੀਆਂ ਤੋਂ ਲੜਦੇ ਲੜਦੇ ਸੰਡ ਪਸ਼ੂਆਂ ਦੇ ਵਿੱਚ ਆ ਕੇ ਵੱਜੇ। ਚੱਕ ਕੇ ਹੋਸਪਿਟਲ ਆਟੋ ਮੈਂ ਪਾਇਆ, ਆਟੋ 'ਚ ਲੈ ਕੇ ਜੇਐਨ ਸੋਰੀ ਹਸਪੀਟਲ 'ਚ ਲੈ ਗਏ ਜੀ। ਉੱਥੇ ਟ੍ਰੀਟਮੈਂਟ ਹੋਇਆ, ਫਿਰ ਉਹਨਾਂ ਨੇ ਪੀਜੀਆਈ ਚ ਰੈਫਰ ਕੀਤਾ ਚੰਡੀਗੜ੍ਹ।
rajvirjawanda ਦੇ ਐਕਸੀਡੈਂਟ ਬਾਰੇ ਹੋਏ ਵੱਡੇ ਖੁਲਾਸੇ। ਜਿਸ ਰੇਹੜੀ ਵਾਲੇ ਨੇ ਦੇਖਿਆ ਸੀ ਆਪਣੇ ਅੱਖਾਂ ਨਾਲ, ਉਸ ਨੇ ਦੱਸਿਆ ਸੱਚ। ਸੱਚ ਸੁਣ ਕੰਬ ਜਾਵੇਗੀ ਤੁਹਾਡੇ ਵੀ ਰੂਹ। ਸੋ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਸੋ ਦੋਸਤੋ, ਜਿਵੇਂ ਕਿ ਸਾਨੂੰ ਪਤਾ ਹੈ ਕਿ rajvirjawanda ਇਸ ਦੁਨੀਆ ਨੂੰ ਅਲਵਿਦਾ ਆਖ ਗਿਆ ਅਤੇ ਪਰਿਵਾਰ ਨੂੰ ਪਿੱਛੇ ਇਕੱਲਾ ਛੱਡ ਗਿਆ, ਬੇਸਹਾਰਾ ਛੱਡ ਗਿਆ। ਉੱਥੇ ਹੀ rajvirjawanda ਦੇ ਮਾਮਲੇ 'ਚ ਇੱਕ ਨਵਾਂ ਮੋੜ ਆਇਆ, ਜਿੱਥੇ ਸੋਸ਼ਲ ਮੀਡੀਆ ਤੇ ਵੱਖ-ਵੱਖ ਤਰ੍ਹਾਂ ਦੀਆਂ ਨਿਊਜ਼ਾਂ ਵਾਇਰਲ ਹੋ ਰਹੀਆਂ ਨੇ। ਲੋਕੀ ਆਖ ਰਹੇ ਨੇ ਕਿ ਬਲੈਰੋ ਗੱਡੀ ਦੇ ਨਾਲ rajvirjawanda ਦਾ ਐਕਸੀਡੈਂਟ ਹੋਇਆ ਸੀ, ਪਰ ਉੱਥੋਂ ਦੀ ਪੁਲਿਸ ਨੇ ਇਹ ਸਾਫ਼ ਕਰ ਦਿੱਤਾ ਸੀ ਕਿ ਉਹਨਾਂ ਦਾ ਐਕਸੀਡੈਂਟ ਬਲੈਰੋ ਗੱਡੀ ਦੇ ਨਾਲ ਵੱਜਣ ਦੇ ਨਾਲ ਨਹੀਂ, ਬਲਕਿ ਸਾਂਢਾਂ ਦੇ ਵਿੱਚ ਵੱਜਣ ਦੇ ਕਾਰਨ ਉਹਨਾਂ ਦੀ ਮੌਤ ਹੋਈ ਸੀ। rajvirjawanda ਉਹ ਸ਼ਖਸ ਜਿਸ ਨੇ ਆਪਣੇ ਗਾਣਿਆਂ ਰਾਹੀਂ ਧੀਆਂ ਦਾ ਦਰਦ, ਮਾਂ ਦਾ ਪਿਆਰ ਤੇ ਮਾਂ ਤੋਂ ਵੱਖ ਹੋਣ ਜਦੋਂ ਤੇ ਮਾਂ ਤੋਂ ਵੱਖ ਜਦੋਂ ਪੁੱਤ ਹੁੰਦਾ ਹੈ, ਉਹ ਅਲਵਿਦਾ ਆਖ ਜਾਂਦਾ ਹੈ ਦੁਨੀਆ ਨੂੰ, ਉਸ ਦਾ ਦਰਦ ਆਪਣੇ ਮਿੱਟੀ ਨਾ ਫਰੋਲ ਜੋਗੀਆ ਗਾਣੇ ਦੇ ਵਿੱਚ ਇਹ ਸਾਰਾ ਕੁਝ ਬਿਆਨ ਕੀਤਾ ਹੋਇਆ ਹੈ। ਉਹ ਗਾਣਾ ਵੀ ਹੁਣ ਬਹੁਤ ਹੀ ਜ਼ਿਆਦਾ ਟ੍ਰੈਂਡ ਕਰ ਰਿਹਾ ਰੀਲਾਂ ਤੇ ਅਤੇ ਯੂਟਿਊਬ ਤੇ। rajvirjawanda ਦਾ ਧੀਆਂ ਗਾਣਾ ਬਹੁਤ ਵਾਇਰਲ ਹੋਇਆ, ਲੋਕਾਂ ਨੇ ਬਹੁਤ ਕਬੂਲ ਕੀਤਾ ਅਤੇ ਮਿੱਟੀ ਨਾ ਫਰੋਲ ਜੋਗੀਆ ਇਹ Song ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਉਸ ਦੇ ਚੱਲਦੇ ਹੀ ਤੁਹਾਨੂੰ ਦੱਸ ਦਈਏ ਕਿ rajvirjawanda ਜੋ ਕਿ ਦੋ ਦਿਨ ਪਹਿਲਾਂ ਆਪਣੀ ਨਵੀਂ ਬਾਈਕ ਲੈ ਕੇ ਆਇਆ ਸੀ, ਜਿਸ ਦੇ ਵਿੱਚ ਐਡਵਾਂਸ ਫੀਚਰ ਸੀ ਕਿ ਜਦੋਂ ਵੀ ਕੋਈ ਐਕਸੀਡੈਂਟ ਹੋਵੇਗਾ ਤਾਂ ਉਸ ਬਾਈਕ ਦੀਆਂ ਬ੍ਰੇਕਾਂ ਆਟੋਮੈਟਿਕ ਲੱਗ ਜਾਣਗੀਆਂ। ਹਜ਼ਾਰਾਂ ਰੁਪਏ ਦਾ ਸੇਫਟੀ ਸੂਟ, ਬੂਟ ਆਖਰਕਾਰ ਕਿਸੇ ਕੰਮ ਨਹੀਂ ਆਏ। ਜਦੋਂ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਬੁਲਾਵਾ ਆਂਦਾ ਹੈ ਤਾਂ ਕੋਈ ਵੀ ਸੇਫਟੀ ਤੁਸੀਂ ਪਾ ਲਵੋ ਤਾਂ ਉਹ ਕਿਸੇ ਵੀ ਕੰਮ ਦੀ ਨਹੀਂ ਰਹਿੰਦੀ। ਇਹ ਇੱਥੇ ਆ ਕੇ ਸਾਬਿਤ ਹੁੰਦਾ ਹੈ ਕਿ ਜਦੋਂ rajvirjawanda ਦਾ ਐਕਸੀਡੈਂਟ ਹੋਇਆ ਤਾਂ ਲੱਖਾਂ ਰੁਪਏ ਦਾ ਬਾਈਕ, ਹਜ਼ਾਰਾਂ ਦੀ ਸੇਫਟੀ ਸੂਟ ਕਿਸੇ ਵੀ ਕੰਮ ਨਹੀਂ ਆਏ। ਇੱਥੋਂ ਤੱਕ ਕਿ ਹੈਲਮਟ ਵੀ ਚਕਨਾ ਚੂਰ ਹੋ ਗਿਆ। ਲੋਕਾਂ ਦੇ ਮੁਤਾਬਿਕ ਇਹ ਕੋਈ ਘਟਨਾ ਨਹੀਂ, ਸਿਰਫ ਇਹ ਘਟਨਾ ਦਿਖਾਈ ਜਾ ਰਹੀ ਹੈ, ਕਿਸੇ ਨੇ ਕੋਈ ਰੰਜਿਸ਼ ਕੱਢੀ ਹੈ। ਜਿਸ ਹਿਸਾਬ ਦੇ ਨਾਲ ਹੈਲਮਟ ਉਸ ਦਾ ਟੁੱਟਿਆ ਹੋਇਆ ਸੀ, ਉਸ ਹਿਸਾਬ ਦੇ ਨਾਲ ਤਾਂ ਇਹੀ ਲੱਗਦਾ ਹੈ। ਕਈ ਲੋਕਾਂ ਦਾ ਕਹਿਣਾ ਹੈ ਕਿ rajvirjawanda ਦਾ ਬਾਈਕ ਇੱਕ ਬਲੈਰੋ ਗੱਡੀ ਦੇ ਵਿੱਚ ਵੱਜਿਆ ਸੀ। ਉੱਥੇ ਹੀ ਇੱਕ ਰੇਹੜੀ ਵਾਲਾ ਸਾਹਮਣੇ ਆਇਆ ਜਿਸ ਨੇ ਇਹ ਸਾਰਾ ਕੁਝ ਆਪਣੀ ਅੱਖਾਂ ਦੇ ਨਾਲ ਦੇਖਿਆ। ਉਹਨਾਂ ਦਾ ਕਹਿਣਾ ਸੀ ਕਿ ਉਹ ਆਪਣੀ ਬਾਈਕ ਤੇ ਜਾ ਰਹੇ ਸੀ ਅਤੇ ਦੋ ਸਾਂਢ ਲੜਦੇ ਲੜਦੇ ਉਹਨਾਂ ਦੇ ਸਾਹਮਣੇ ਆ ਗਏ ਅਤੇ ਉਹਨਾਂ ਦਾ ਬਾਈਕ ਉਹਨਾਂ ਸਾਂਢਾਂ ਦੇ ਵਿੱਚ ਵੱਜਿਆ, ਜਿਸ ਦੇ ਕਾਰਨ ਉਹ ਆਪਣਾ ਬੈਲੈਂਸ ਗਵਾ ਬੈਠੇ ਤੇ ਉਹਨਾਂ ਦਾ ਸਿਰ ਸਿੱਧਾ ਧਰਤੀ ਨਾਲ ਜਾ ਕੇ ਵੱਜਿਆ। ਉਸ ਤੋਂ ਬਾਅਦ ਇੱਕ ਆਟੋ ਆਇਆ, ਆਟੋ ਵਾਲੇ ਤੇ ਪਾ ਕੇ ਉਹਨਾਂ ਨੂੰ ਉੱਥੋਂ ਦੇ ਨੇੜਲੇ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਪਰ ਖਬਰਾਂ ਵਿੱਚ ਤਾਂ ਇਹ ਸਾਹਮਣੇ ਆ ਰਿਹਾ ਸੀ ਕਿ ਰਾਜਵੀਰ ਜਵੰਦੇ ਨੂੰ ਪਹਿਲਾਂ ਤਾਂ ਪ੍ਰਾਈਵੇਟ ਕਿਸੇ ਗੱਡੀ ਦੇ ਵਿੱਚ ਪਾਇਆ ਅਤੇ ਫਿਰ ਉਹਨਾਂ ਨੂੰ ਉੱਥੋਂ ਦੇ ਹਿਮਾਚਲ ਦੇ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉੱਥੋਂ ਦੇ ਡਾਕਟਰਾਂ ਨੇ ਐਡਮਿਟ ਕਰਨ ਤੋਂ ਮਨਾ ਕਰ ਦਿੱਤਾ ਅਤੇ ਰਾਜਵੀਰ ਜਵੰਦੇ ਨੂੰ ਐਡਮਿਟ ਨਹੀਂ ਕੀਤਾ। ਉਸ ਤੋਂ ਬਾਅਦ ਫਿਰ ਇੱਕ ਹੋਰ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ। ਨਾ ਹੀ ਉਹਨਾਂ ਹੋਸਪਿਟਲਾਂ ਨੇ ਐਂਬੂਲੈਂਸ ਦਾ ਕੋਈ ਵਿਵਸਥਾ ਕੀਤੀ ਤੇ ਨਾ ਹੀ ਕੋਈ ਟਰੀਟਮੈਂਟ ਕੀਤਾ, ਜਿਸ ਦੇ ਬਾਵਜੂਦ ਦੋ ਘੰਟੇ ਬੀਤਣ ਤੋਂ ਬਾਅਦ ਉਹਨਾਂ ਨੂੰ ਮੋਹਾਲੀ ਦੇ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਕਿ ਉਹ ਆਪਣਾ ਦਿਮਾਗੀ ਹਾਲਤ ਗਵਾ ਚੁੱਕੇ ਸੀ, ਸਿਰਫ ਸਾਹ ਹੀ ਚੱਲ ਰਹੇ ਸੀ। ਉੱਥੋਂ ਹੀ ਰਹਿੰਦੀ ਖੂੰਹਦੀ ਕਸਰ ਫੋਰਟਿਸ ਵਾਲਿਆਂ ਨੇ ਕੱਢ ਦਿੱਤੀ, ਜਿਨ੍ਹਾਂ ਨੇ ਰਾਜਵੀਰ ਜਵੰਦੇ ਨੂੰ ਗਿਆਰਾਂ ਦਿਨ ਵੈਂਟੀਲੇਟਰ ਤੇ ਰੱਖਿਆ ਅਤੇ ਵਿੱਚ ਇਹ ਵੀ ਖਬਰ ਆ ਰਹੀ ਸੀ ਕਿ ਰਾਜਵੀਰ ਜਵੰਦੇ ਦੀ ਜਿਹੜੀ ਬੋਡੀ ਆ ਉਹ ਰਿਕਵਰ ਹੋਣੀ ਸ਼ੁਰੂ ਹੋ ਗਈ। ਪਰ ਉੱਥੇ ਹੀ ਦੋ ਦਿਨਾਂ ਬਾਅਦ ਇਹ ਖਬਰ ਸਾਹਮਣੇ ਆਉਂਦੀ ਹੈ, ਫੋਰਟਿਸ ਹਸਪਤਾਲ ਦੇ ਜਿਹੜੇ ਡਾਕਟਰ ਹੁੰਦੇ ਨੇ ਇੱਕ ਰਿਪੋਰਟ ਜਾਰੀ ਕਰਦੇ ਨੇ ਕਿ ਜਿਹੜੇ ਅਠਤਾਲੀ ਘੰਟੇ ਨੇ ਉਹ ਬਹੁਤ ਹੀ ਕ੍ਰਿਟੀਕਲ ਨੇ, ਜੇਕਰ ਰਾਜਵੀਰ ਜਵੰਦਾ ਇਹਨਾਂ ਨੂੰ ਅਠਤਾਲੀ ਘੰਟਿਆਂ ਦੇ ਵਿੱਚ ਸਾਹ ਲੈ ਰਿਹਾ ਤਾਂ ਅਸੀਂ ਬਚਾ ਸਕਦੇ ਹਾਂ। ਪਰ ਉੱਥੇ ਇੱਕ ਡਾਕਟਰ ਦੀ ਇੰਟਰਵਿਊ ਆਉਂਦੀ ਹੈ ਕਿ ਜੇਕਰ ਪੂਰਾ ਦਿਮਾਗ ਹੀ ਡੈਮੇਜ ਹੋ ਜਾਵੇ ਤਾਂ ਮਰੀਜ਼ ਨੂੰ ਮਰਿਆ ਹੋਇਆ ਸਮਝਿਆ ਜਾਂਦਾ ਹੈ, ਕਿਉਂਕਿ ਸਭ ਤੋਂ ਜ਼ਿਆਦਾ ਕੰਮ ਉਹਨਾਂ ਦੇ ਦਿਮਾਗ ਦਾ ਹੁੰਦਾ ਹੈ, ਸੋਚਣ ਦੀ ਸ਼ਕਤੀ, ਸਮਝਣ ਦੀ ਸ਼ਕਤੀ ਤੇ ਕੁਝ ਕਹਿਣ ਦੀ ਸ਼ਕਤੀ। ਜਦ ਉਹੀ ਚਲੀ ਗਈ ਤਾਂ ਸਾਹ ਕੀ ਕਰਨਗੇ। ਇੱਥੇ ਇਹ ਵੀ ਸਾਹਮਣੇ ਆ ਰਿਹਾ ਕਿ ਉਹਨਾਂ ਨੇ ਗਿਆਰਾਂ ਦਿਨਾਂ ਦਾ ਪੈਂਤੀ ਲੱਖ ਰੁਪਏ ਰਾਜਵੀਰ ਜਵੰਦੇ ਹੁਣਾਂ ਤੋਂ ਲਿਆ ਅਤੇ ਉਹਨਾਂ ਨੂੰ ਵੈਂਟੀਲੇਟਰ ਤੇ ਪਾ ਕੇ ਉਹਨਾਂ ਨਾਲ ਫਰੋਡ ਕੀਤਾ। ਇੱਕ ਤਾਂ ਪਰਿਵਾਰ ਦੇ ਉੱਤੇ ਐਡਾ ਦੁੱਖ ਟੁੱਟ ਰਿਹਾ ਸੀ, ਦੁੱਖਾਂ ਦਾ ਪਹਾੜ ਟੁੱਟ ਰਿਹਾ ਸੀ, ਤੇ ਦੂਜੇ ਪਾਸੇ ਉਹ ਡਾਕਟਰ ਉਹਨਾਂ ਨਾਲ ਮਜ਼ਾਕ ਕਰ ਰਹੇ ਸੀ, ਰਾਜਵੀਰ ਜਵੰਦੇ ਦੀ ਦੇਹ ਦੇ ਨਾਲ ਮਜ਼ਾਕ ਕਰ ਰਹੇ ਸੀ। ਉਸ ਨੂੰ ਗਿਆਰਾਂ ਦਿਨ ਵੈਂਟੀਲੇਟਰ ਤੇ ਰੱਖਿਆ ਬਿਨਾਂ ਕਿਸੇ ਗੱਲ ਤੋਂ। ਇਹ ਇੱਕ ਡਾਕਟਰ ਕਹਿ ਰਿਹਾ, ਅਸੀਂ ਨਹੀਂ ਕਹਿ ਰਹੇ। ਤੁਸੀਂ ਉਹਨਾਂ ਦੀ ਕਈ ਇੰਟਰਵਿਊ ਵੀ ਸੁਣ ਸਕਦੇ ਹੋ ਜਿਹੜੀ ਕਿ ਡੇਲੀ ਪੋਸਟ ਵਗੈਰਾ ਵੱਡੇ ਚੈਨਲਾਂ ਤੇ ਹੋਈ ਹੈ। ਤੇ ਆਪਾਂ ਗੱਲ ਕਰ ਰਹੇ ਸੀ ਰੇਹੜੀ ਵਾਲੇ, ਉੱਥੇ ਇੱਕ ਰੇਹੜੀ ਵਾਲਾ ਛੋਲੇ ਭਟੂਰਿਆਂ ਦੀ ਰੇਹੜੀ ਲਾਉਂਦਾ, ਜਿਸ ਦੇ ਸਾਹਮਣੇ ਰਾਜਵੀਰ ਜਵੰਦੇ ਦਾ ਐਕਸੀਡੈਂਟ ਹੋਇਆ ਸੀ। ਉਹਨਾਂ ਦੇ ਦੱਸਣ ਮੁਤਾਬਿਕ ਰਾਜਵੀਰ ਜਵੰਦੇ ਨੂੰ ਇੱਕ ਆਟੋ ਦੇ ਵਿੱਚ ਪਾ ਕੇ ਨੇੜਲੇ ਹੋਸਪਿਟਲ ਦੇ ਵਿੱਚ ਲਿਜਾਇਆ ਗਿਆ ਸੀ। ਉੱਥੇ ਉਹਨਾਂ ਦਾ ਟਰੀਟਮੈਂਟ ਕੀਤਾ, ਫਸਟ ਏਡ ਦੇ ਕੇ ਉਹਨਾਂ ਨੂੰ ਸਿੱਧਾ ਮੋਹਾਲੀ ਰੈਫਰ ਕਰ ਦਿੱਤਾ ਹੈ। ਹੁਣ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਤਾਂ ਮਾਮਲੇ ਦੀ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ। ਸੋ ਦੋਸਤੋ, ਬਾਕੀ ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ? ਇੱਕ ਪਾਸੇ ਤਾਂ ਰੇਹੜੀ ਵਾਲਾ ਸੱਚ ਦੱਸ ਰਿਹਾ ਕਿ ਗਲਤ, ਇਹ ਕੋਈ ਵੀ ਸਾਬਤ ਨਹੀਂ ਕਰ ਸਕਦਾ। ਜਿਹੜੀ ਇੰਟਰਵਿਊ ਪੀਟੀਸੀ ਨਿਊਜ਼ ਤੇ ਪਈ ਹੈ। ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਨਿਊਜ਼ ਦੇ ਨਾਲ, ਉਦੋਂ ਤੱਕ ਦੇ ਲਈ ਧੰਨਵਾਦ।